ਗੁਰਦਾਸਪੁਰ ਦੇ ਪਿੰਡ ਹੇਮਰਾਜਪੁਰ ਵਿੱਚ ਜੰਗਲੀ ਜੀਵ ਸਾਂਬਰ ਨੇ ਪਾਇਆ ਭੜਥੂ, ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੇ ਅਧਿਕਾਰੀ। 2 ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਜੰਗਲੀ ਜੀਵ ਨੂੰ ਕੀਤਾ ਗਿਆ ਰੈਸਕਿਊ। ਕਿਹਾ ਕੈਥਲੌਰ ਵਿਖੇ ਇਸ ਜੰਗਲੀ ਜੀਵ ਨੂੰ ਛੱਡਿਆ ਜਾਏਗਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਇਸ ਤਰ੍ਹਾਂ ਦੇ ਜੰਗਲੀ ਜੀਵ ਦਿਖਾਈ ਦਿੰਦੇ ਹਨ ਤਾਂ ਉਹਨਾਂ ਨੂੰ ਮਾਰਿਆ ਨਾ ਜਾਵੇ, ਤੁਰੰਤ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਇਹਨਾਂ ਜਾਨਵਰਾਂ ਨੂੰ ਸੁਰੱਖਿਅਤ ਜੰਗਲਾਂ ਵਿੱਚ ਪਹੁੰਚਾਇਆ ਜਾ ਸਕੇ।
ਵੇਖੋ ਜੀ, ਇਹ ਜੰਗਲੀ ਜੀਵ ਆ ਕੋਈ, ਇਹ ਜੋ ਸਾਡੇ ਪਿੰਡ ਹਮਰਾਜਪੁਰ ਵਿੱਚ, ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜਾ ਆਉਣ ਡਿਆ ਵਾ।
ਭਿੱਲੇ ਨੇ ਵੇਖਿਆ ਛੱਪੜ।
ਤੇ ਇਹ ਸਾਡੇ ਪਿੰਡੋਂ ਸਾਡੇ ਚਾਚਾ ਜੀ ਨੇ ਕਰਨ ਹੁਣੀ, ਕੋਈ ਪਿੰਡ ਇਧਰੋਂ, ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਸੀ, ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ। ਤੇ ਇਹਨਾਂ ਨੂੰ ਮੁੜ ਕੇ ਇਹਨੇ ਲੜ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਛਡਾਇਆ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਗੁਰਦਾਸਪੁਰੋਂ ਆ ਕੇ ਇੱਥੇ ਤੇ ਆਪਣੇ ਥਾਣੇ ਸਦਰ 'ਚ ਫੋਨ ਕਰਕੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਆਪਣੇ ਫੋਰੈਸਟ ਟੀਮ ਦਾ ਤੇ ਉਹਨਾਂ ਨੂੰ ਮੈਂ ਫੋਨ ਕਰਤਾ ਤੇ ਉਹ ਇਹਨੂੰ ਰੈਸਕਿਊ ਕਰਨ ਲਈ ਆ ਰਹੇ ਆ ਥੋੜੀ ਦੇਰ 'ਚ ਇੱਥੇ।
ਇਹਦੇ ਹੁਣ ਕਿੱਦਾਂ ਦੇ ਹਾਲਾਤ, ਕਿੱਦਾਂ ਦੇ?
ਹਾਲਾਤ ਹੁਣ ਠੀਕ ਨੇ, ਇਹਨੂੰ ਪਾਣੀ ਪੂਣੀ ਪਿਆਤਾ ਵਾ, ਪਰ ਇਹਨੂੰ ਇਹ ਆ ਕਿ ਹੁਣ ਬੰਨ੍ਹ ਕੇ ਰੱਖਿਆ ਇੱਥੇ।
ਸਕਦਾ ਨੂੰ ਕੋਈ ਚੀਜ਼ ਦੀ ਭੁੱਖ ਵੀ ਹੈ ਵਿਚਾਰੇ ਨੂੰ।
ਤੇ ਹੁਣ ਸਾਨੂੰ ਪਤਾ ਨਹੀਂ ਇਹ ਖਾਂਦਾ ਕੀ ਹੈ, ਕੀ ਨਹੀਂ ਖਾਂਦਾ। ਉਦਾਂ ਕਣਕ 'ਚ ਪਿਆ ਪਰ ਖਾਂਦਾ ਨਹੀਂ ਅਜੇ ਕੁਝ ਵੀ। ਹੁਣ ਜਦੋਂ ਟੀਮ ਆਉਂਦੀ ਹੈ, ਰੈਸਕਿਊ ਟੀਮ, ਤੇ ਉਹਨੂੰ ਅਸੀਂ ਜਿਹੜਾ ਉਹਨਾਂ ਨੂੰ ਸਪੁਰਦ ਕਰ ਦੇਣਾ ਵਾ।
ਪਿੰਡ ਮਹਾਰਾਜਪੁਰ, ਕਰਨੈਲ ਚੰਦ ਮੇਰਾ ਨਾਂ ਆ।
ਤੁਸੀਂ ਕਿੱਥੇ ਦੇਖਿਆ ਇਹਨੂੰ, ਕਿਵੇਂ ਦੇਖਿਆ?
ਇਹ ਆਹੀਂ ਵੇਖਿਆ ਇਹਨੂੰ ਛੱਪੜ ਤੇ ਜਦੋਂ ਰੱਸਾ ਪਾਇਆ ਸੀ ਇਹਨੂੰ, ਉੱਪਰੇ ਬੰਦੇ ਸੀ, ਇੱਕ ਦੇ ਕੰਨ 'ਚ ਮੁੰਦਰਾ ਸੀ, ਸਕੂਟਰੀ ਉਹਨਾਂ ਦੇ ਕੋਲ ਹੀ। ਠੀਕ ਆ ਜੀ। ਜਦੋਂ ਮੈਂ ਘਰੋਂ ਦੌੜ ਆਇਆ, ਮੈਨੂੰ ਪਤਾ ਲੱਗਾ ਤੇ ਮੈਂ ਆਣ ਕੇ ਉਹਨਾਂ ਨੇ ਕਿਹਾ ਵੀ ਪੁਲਿਸ ਨੂੰ ਫੋਨ ਕਰੋ। ਉਹ ਕਹਿੰਦੇ ਅਸੀਂ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਰਹੀ ਆ। ਹੈਂ?
ਕੌਣ ਕਹਿੰਦਾ?
ਉਹ ਬੰਦੇ ਜਿਹਨਾਂ ਬੰਨ੍ਹਿਆ ਸੀ। ਫਿਰ ਮੈਂ ਆਖਿਆ ਵੀ ਇਹਨੂੰ ਛੱਡ ਦਿਓ। ਤੇ ਮੈਨੂੰ ਉਹਨਾਂ ਕਿਹਾ ਵੀ ਤੂੰ ਕੌਣ ਹੋਇਆ ਛਡਾਉਣ ਵਾਲਾ? ਮੈਂ ਕਿਹਾ ਇਹ ਮਤ ਪੁੱਛ ਵੀ ਕੌਣ ਹੋਇਆ ਛਡਾਉਣ ਵਾਲਾ। ਤੇ ਮੈਂ ਨਾ ਘੋਲ ਲੱਗ ਪਏ ਮੇਰੇ ਇੱਕ ਬੰਦੇ ਦਾ, ਉਹ ਦੋ ਜਣੇ, ਮੈਂ ਇਕੱਲਾ ਸੀ। ਮੇਰਾ ਪਰਨਾ ਲੱਥ ਕੇ ਥੱਲੇ ਜਾ ਪਿਆ ਤੇ ਮੈਂ ਛਡਾਤਾ। ਜੋੜ ਲੱਤਾਂ ਬੰਨ੍ਹੀ ਦੇ ਦੋਨੀ ਅਗਲੀਆਂ ਉਹਦੀ ਛਡਾਤਾ ਮੈਂ। ਤੇ ਮੁੜ ਕੇ ਉਹਨਾਂ ਲਾਗੇ ਆਪਣੇ ਇੱਕ ਲੇਡੀ ਆ, ਉਹਦਾ ਪਤੀ ਹੈ ਨਹੀਂ, ਉਹਦੇ ਬਾਜਰੇ 'ਚ ਮੁੜ ਕੇ ਜਾ ਵੜਿਆ। ਕੋਈ 10 ਮਿੰਟ ਉੱਥੇ ਬੈਠਾ, ਮੁੜ ਕੇ ਉੱਥੋਂ ਬਹਿ ਕੇ ਤੇ ਮੁੜ ਕੇ ਇੱਧਰ ਨੂੰ ਆ ਗਿਆ। ਆਹ ਗੱਲ ਹੋਈ।
ਹੁਣ ਤੁਹਾਡੇ ਵੱਲੋਂ ਇਹਨੂੰ ਫੜ ਕੇ ਰੱਖਿਆ ਹੋਇਆ ਹੈ?
ਹਾਂ, ਫੜ ਕੇ ਰੱਖਿਆ ਹੋਇਆ ਵੀ ਇਹ ਆਹੀ ਸਾਡਾ ਇਰਾਦਾ ਹੈ ਵੀ ਜੰਗਲਾਤ ਵਾਲੇ ਆਣ ਵੀ ਇਹਨੂੰ ਮਤਲਬ ਚੰਗੀ ਜਗ੍ਹਾ ਤੇ ਪਹੁੰਚਾਇਆ। ਹਾਂ, ਹਾਂ, ਜੰਗਲਾਤ ਤੇ ਮੈਂ ਆਪਣੇ ਕੋਲ ਕਿਰਾਇਆ ਦੇਣਾ, ਜਿੱਥੇ ਮਹਿਕਮਾ ਕਹਿੰਦਾ ਮੈਂ ਛੱਡਣਾ।
ਸਰ, ਅਸੀਂ ਇੱਥੇ ਪਹੁੰਚੇ ਹਾਂ ਮਹਾਰਾਜਪੁਰ। ਕੀ ਬਣੇ? ਮਹਾਰਾਜਪੁਰ ਸਰਪੰਚ ਸਾਹਿਬ ਨੇ ਫੋਨ ਕੀਤਾ ਸੀ। ਇਹ ਸਾਂਬਰ ਹੈ ਜੀ ਇੱਕ, ਅਸੀਂ ਵਾਈਲਡ ਲਾਈਫ ਫੋਰੈਸਟ ਡਿਪਾਰਟਮੈਂਟ ਦੇ ਮੁਲਾਜ਼ਮ ਆ। ਇਹਨੂੰ ਹੁਣ ਲੈ ਕੇ ਚੱਲੇ ਆ ਇਹਨਾਂ ਕੋਲੋਂ ਤੇ ਜਾਵਾਂਗੇ, ਇਹਨੂੰ ਰਿਲੀਜ਼ ਕਥਲੌਰ ਜਾ ਕੇ ਕੀਤਾ ਜਾਏਗਾ।
ਕਥਲੌਰ ਜੀ?
ਹਾਂਜੀ।
ਉਹ ਸਰ, ਇਹ ਕਿੱਥੋਂ ਆਉਂਦੇ ਤੇ ਕਿੱਦਾਂ ਆਉਂਦੇ ਜੀ?
ਇਹ ਸਰ ਇਦਾਂ ਹੀ ਭਟਕਦੇ ਰਹਿੰਦੇ ਨੇ, ਜਿੱਦਾਂ ਜੰਗਲਾਂ ਜੁੰਗਲਾਂ 'ਚ ਰਹਿੰਦੇ ਨੇ। ਜਦੋਂ ਗੱਲ ਕੀ ਧੁੰਦ ਪੈਂਦੀ ਆ, ਇਹਦੇ ਮਗਰ ਕੁੱਤੇ ਕਾਤੇ ਪੈ ਜਾਂਦੇ ਤੇ ਬਾਹਰ ਨਿਕਲ ਆਉਂਦੇ ਨੇ।
ਹੁਣ ਤੁਹਾਡੇ ਵੱਲੋਂ ਰੈਸਕਿਊ ਕੀਤਾ ਗਿਆ ਜੀ ਇਹਨੂੰ?
ਹਾਂਜੀ, ਰੈਸਕਿਊ ਕੀਤਾ ਗਿਆ ਸਰ।
ਇਹ ਨਾ ਜੀ, ਇਹ ਸਾਂਬਰ ਜਿਹੜਾ ਅਸੀਂ ਇਹਨਾਂ ਨੂੰ ਮਹਿਕਮੇ ਵਾਲਿਆਂ ਨੂੰ ਸਪੁਰਦ ਕਰ ਦੇਣ ਲੱਗੇ ਆ, ਪਰ ਅੱਗੇ ਵੀ ਵੀਡੀਓ 'ਚ ਮੈਂ ਦੱਸਿਆ ਕਿ ਇੱਥੇ ਸਾਡੇ ਪਿੰਡ ਦੇ ਨੇ ਕਰਨੈਲ ਚੰਦ, ਜਿਨ੍ਹਾਂ ਨੇ ਇਹਨੂੰ ਛਡਾਇਆ, ਤੇ ਜਿਹੜੇ ਬੰਦੇ ਕੋਈ ਪਹਿਲਾਂ ਫੜਿਆ ਸੀ, ਜਿਨ੍ਹਾਂ ਨੇ ਇਹਦੀਆਂ ਲੱਤਾਂ ਬੰਨੀਆਂ ਸੀ, ਜਿਹੜਾ ਇਹਦਾ ਸ਼ਿਕਾਰ ਕਰਕੇ ਲੈ ਕੇ ਜਾਣ ਲੱਗੇ ਸੀ, ਉਹਨਾਂ ਚੋਂ ਇੱਕ ਕੋਈ ਸਾਹਿਲ ਆ ਪੁੱਤਰ ਬਲਵਿੰਦਰ ਸਿੰਘ ਵਾਸੀ ਦਬੂੜੀ, ਜਿਹੜਾ ਇਹਦੇ ਹੱਥੀ ਪਿਆ ਤੇ ਜਿਹੜੇ ਇਹਦਾ ਸ਼ਿਕਾਰ ਕਰਕੇ ਖਾਣ ਲੱਗੇ ਸੀ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹ ਬੇਕਸੂਰ ਨੂੰ ਜਿਹੜੇ ਨੂੰ ਹੱਥੀ ਪੈ ਕੇ ਉਹਨਾਂ ਨੇ ਮਾਰਿਆ ਉਹਦਾ, ਉਹਨੂੰ ਇਨਸਾਫ ਦਿੱਤਾ ਜਾਵੇ।